ਤੇ ਮੁੰਡਾ ਸੀ ਆਹ ਜ਼ਮੀਨ ਜਾਇਦਾਦ ਸੀ ਚੰਗੇ। ਉਹ ਜਦੋਂ ਰਿਸ਼ਤਾ ਕੀਤਾ, ਮੁੰਡੇ ਨੂੰ ਹੰਕਾਰ ਸੀ ਵੀ ਇਹ ਮੇਰਾ ਕਿੱਲਿਆਂ ਨੂੰ ਰਿਸ਼ਤਾ ਹੋਇਆ। ਕੁੜੀ ਨੂੰ ਸੈਲਫ ਰਿਸਪੈਕਟ ਸੀ ਆਪਦੀ ਪੜ੍ਹਾਈ ਦੀ। ਬਹੁਤ ਦੇਰ, ਬਹੁਤ ਰਿਸਪੈਕਟਡ ਫੈਮਿਲੀ ਸੀ, ਬਹੁਤ ਦੇਰ ਕੁੜੀ ਨੇ ਦਰਗੁਜ਼ਰ ਕੀਤਾ ਵੀ ਮੈਂ ਇਹਦੇ ਨਾਲ ਐਡਜਸਟ ਕਰ ਲਾਂ। ਉਹ ਜਿਹੜਾ ਕਈ ਵਾਰੀ ਦਰਗੁਜ਼ਰ ਕਰਨਾ ਹੈ ਜਾਂ ਜ਼ਿਆਦਾ ਸਹਿਣਸ਼ੀਲਤਾ ਹੈ, ਉਹ ਕਈ ਵਾਰੀ ਕਮਜ਼ੋਰੀ 'ਚ ਚਲੀ ਜਾਂਦੀ ਹੈ। ਅਲਟੀਮੇਟਲੀ ਜਦੋਂ ਲੰਘ ਗਿਆ ਸਿਰ ਦੇ ਉੱਪਰ ਦੀ।
ਤੁਹਾਡੇ ਕੋਲ ਕੇਸ ਕਿਵੇਂ ਆਉਂਦਾ ਉਹ?
ਉਹ ਜਦੋਂ ਕੁੱਟਮਾਰ ਹੁੰਦੀ ਹੈ ਸਾਡੇ ਕੋਲੇ ਤਾਂ ਉਦੋਂ ਹੀ ਹੈ ਜਦੋਂ ਪਹਿਲੀ ਸਟੇਜ ਹੁੰਦੀ ਹੈ ਕੇਸ ਦੀ, ਉਹ ਕੋਸ਼ਿਸ਼ ਕਰਦੇ ਆ, ਜੇ ਤਾਂ ਨਵਾਂ ਨਵਾਂ ਹੋਵੇ ਤਾਂ ਵਿਚੋਲੇ ਰਾਹੀਂ ਕੋਸ਼ਿਸ਼ ਕਰਦੇ ਆ, ਜੇ ਥੋੜ੍ਹਾ ਜਿਹਾ ਛੇ ਮਹੀਨੇ ਪੁਰਾਣਾ ਹੋ ਜੇ ਉਦੋਂ ਤੱਕ ਵਿਚੋਲਾ ਆਊਟ ਹੋ ਜਾਂਦਾ, ਫਿਰ ਉਹ ਰਿਸ਼ਤੇਦਾਰਾਂ ਰਾਹੀਂ, ਚਾਚੇ ਤਾਇਆਂ ਰਾਹੀਂ ਕਰਦੇ ਆ। ਉਹ ਤੋਂ ਬਾਅਦ ਪੰਚਾਇਤ ਰਾਹੀਂ ਹੋ ਗਿਆ। ਜਦੋਂ ਪੰਚਾਇਤ ਦਾ ਵੀ ਨਹੀਂ ਹੁੰਦਾ, ਫਿਰ ਜਦੋਂ ਕੁੱਟਮਾਰ ਤੱਕ ਗੱਲ ਪਹੁੰਚਦੀ ਉਦੋਂ ਪੁਲਿਸ ਰਾਹੀਂ ਹੁੰਦਾ। ਗਾਹਾਂ ਪੁਲਿਸ ਦੇ ਉਹ ਅਫਸਰ 'ਤੇ ਡਿਪੈਂਡ ਕਰਦਾ ਵੀ ਕਿਹੋ ਜਿਹਾ। ਤੁਹਾਨੂੰ ਬਦਕਿਸਮਤੀ ਦੱਸਾਂ ਮੈਂ ਆਪਣੇ ਸਮਾਜ ਦੀ, ਕਿਸੇ ਵੀ ਥਾਣੇ 'ਚ ਚਲੇ ਜਾਓ, ਉੱਥੇ ਜਿਹੜੇ ਬੈੱਡ ਪਏ ਆ ਜਿਨ੍ਹਾਂ 'ਤੇ ਮੁਲਾਜ਼ਮ ਸੌਂਦੇ ਆ ਜ਼ਿਆਦਾਤਰ, ਉਹ ਦਾਜ ਦਹੇਜ ਦੇ ਜਿਹੜੇ ਮਾਲ ਮੁਕੱਦਮਾ ਉਹ ਆ।
ਅੱਛਾ।
ਅਤੇ ਸੋਫੇ ਆ ਜਿਹੜੇ
ਉਹ ਥਾਣਿਆਂ 'ਚ ਸਮਾਨ ਵਾਧੂ ਪਿਆ,
ਸਮਾਨ ਪਿਆ, ਉਹ ਕਬਜ਼ੇ 'ਚ ਲੈਂਦੇ ਆ, ਲੈਂਦੇ ਹੈ ਨਹੀਂ, ਕੇਸ ਚੱਲਦੇ ਆ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਪੇਟੀਆਂ 'ਚ। ਇੱਥੋਂ ਤੱਕ ਹੈ ਜਿਹੜੀਆਂ ਮਤਲਬ ਜੇ ਕੋਈ ਭਾਵੁਕ ਬੰਦਾ ਹੈ ਨਾ, ਉਹਨੂੰ ਉਹ ਬਹੁਤ ਪ੍ਰਭਾਵਿਤ ਕਰਦੇ ਆ, ਬਹੁਤ ਬੁਰਾ ਲੱਗਦਾ। ਜਿਹੜੀਆਂ ਕੁੜੀਆਂ ਨੇ ਜਾਂ ਉਹਦੀ ਮਦਰ ਨੇ ਜਾਂ ਭੈਣਾਂ ਨੇ ਕੱਢੀਆਂ ਹੁੰਦੀਆਂ, ਆਹ ਦੂਜੀਆਂ ਦਰੀਆਂ ਦੁਰੀਆਂ ਬੁਣੀਆਂ ਹੁੰਦੀਆਂ, ਚਾਵਾਂ ਨਾਲ ਬੁਣੇ ਹੁੰਦੇ ਆ, ਕਿੰਨਾ ਕੁਛ ਉਹਦੇ 'ਚ ਭਾਵੁਕ ਸਾਂਝਾਂ ਹੁੰਦੀਆਂ, ਅਤੇ ਉਹ ਥਾਣੇ 'ਚ ਜਦੋਂ ਰੁਲਦੀਆਂ, ਜਾਂ ਫਿਰ ਐਲਬਮ ਐਲਬਮ ਵਿਆਹ ਵੇਲੇ ਦੀ ਜਿਹੜੀ ਕਬਜ਼ਾ ਪੁਲਿਸ 'ਚ ਲਈ ਜਾਂਦੀ ਆ, ਉਹ 'ਚ ਜਿਹੜੀਆਂ ਮਿਲਣੀਆਂ ਜਾਂ ਜਿਹੜੇ ਉਹਦੇ ਚਾਅ ਹੁੰਦੇ ਆ ਜਾਂ ਉਹ ਦਿਖਦੇ ਆ, ਅਤੇ ਉਸ ਤੋਂ ਬਾਅਦ ਉਹ ਮਾਲ ਮੁਕੱਦਮਾ ਬਣਦੀ ਆ, ਉਹ ਬਹੁਤ ਹਰਟ ਕਰਦੀ ਆ, ਬਹੁਤ ਤਕਲੀਫ ਦਿੰਦੀ ਆ।
ਚਾਵਾਂ ਨਾਲ
ਉਹ 'ਚ ਤੁਹਾਨੂੰ ਚਾਹੇ ਮਤਲਬ ਇਉਂ ਹੀ ਲੱਗਦਾ ਹੁੰਦਾ ਵੀ ਸਾਡੇ ਪਰਿਵਾਰ ਦਾ ਹਿੱਸਾ ਹੀ ਨੇ ਉਹ। ਤੁਸੀਂ ਚਾਹੇ ਪੁਲਿਸ ਅਫਸਰ ਹੋ, ਚਾਹੇ ਤੁਸੀਂ ਜੁਡੀਸ਼ੀਅਲ ਅਫਸਰ ਹੋ, ਤਾਂ ਤੁਸੀਂ ਸਮਾਜ ਦਾ ਹਿੱਸਾ ਹੀ ਹੋ। ਤਾਂ ਉਹ ਜਦੋਂ ਐਲਬਮਾਂ ਰੁਲਦੀਆਂ ਦੇਖਦੇ ਆ ਤੁਸੀਂ ਵੀ ਉੱਥੇ ਕਿਤੇ ਉਹਦੇ ਠੇਡੇ 'ਚ ਵੱਜਿਆ, ਕਿਤੇ ਉੱਥੇ ਪਈ ਹੈ, ਕਿਤੇ ਤੇ ਇੱਥੇ ਪਈ ਹੈ, ਉਹ ਫਿਰ ਬਹੁਤ ਤਕਲੀਫ ਹੁੰਦੀ ਹੈ। ਔਰ ਸਾਰੇ ਥਾਣਿਆਂ 'ਚ ਤੁਸੀਂ ਹੁਣ ਦੇਖ ਲਓ, ਕਿਸੇ ਥਾਣੇ 'ਚ ਚਲੇ ਜਾਇਓ, ਥਾਣੇ ਦੋ ਚੀਜ਼ਾਂ ਨਾਲ ਭਰੇ ਹੋਏ ਆ। ਇੱਕ ਤਾਂ ਜਿਹੜੇ ਵਾਹੀਕਲ ਹੈ ਫੜੇ ਹੋਏ ਐਕਸੀਡੈਂਟ ਵਾਲੇ, ਚੋਰੀ ਦੇ, ਅਤੇ ਹਰੇਕ ਥਾਣੇ ਦੇ ਵਿੱਚ ਮੇਰਾ ਖਿਆਲ ਆ ਵੀ ਸੌ ਦੋ ਸੌ ਵਾਹੀਕਲ ਖੜ੍ਹਾ ਹੋਣਾ।
ਦੂਰੋਂ ਕਬਾੜ ਕਬਾੜ ਦੇ ਵਹੀਕਲ ਦੇਖ ਕੇ ਪਤਾ ਲੱਗ ਜਾਂਦਾ ਵੀ ਥਾਣਾ ਜਾਂ ਚੌਂਕੀ ਹੈ,
ਥਾਣਾ ਜਾਂ ਚੌਂਕੀ ਹੈ, ਔਰ ਗੰਦ ਪਿਆ ਹੁੰਦਾ। ਦੂਜਾ ਮਾਲ ਮੁਕੱਦਮਾ ਜਿਹੜਾ ਆਹ ਚਾਰ ਸੌ ਅਠਾਨਵੇਂ ਦਾ ਹੁੰਦਾ ਸੀ, ਹੁਣ ਧਾਰਾਵਾਂ ਬਦਲ ਗਈਆਂ ਹੋਣਗੀਆਂ, ਜਿਹੜਾ ਦਾਜ ਦਹੇਜ ਵਾਲਾ ਸੀ, ਇਸ ਦਾਜ ਦਹੇਜ ਦੀ ਧਾਰਾ ਦੀ ਮਤਲਬ ਦੁਰਵਰਤੋਂ ਵੀ ਰੱਜ ਕੇ ਹੋਈ ਹੈ ਪਿਛਲੇ ਸਮੇਂ 'ਚ। ਫਿਰ ਸੁਪਰੀਮ ਕੋਰਟ ਨੇ ਕਹਿਤਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮਤਲਬ ਇਹਦੇ 'ਚ ਕੰਮ ਤੁਰ ਗਿਆ। ਤੀਜਾ ਜਿਹੜਾ ਕਾਰਨ ਜਿਹੜਾ ਰਿਸ਼ਤੇ ਟੁੱਟਣ ਦਾ, ਉਹ ਹੈਗਾ ਨਸ਼ਾ।
ਨਸ਼ਿਆਂ ਵਾਲੀ ਸਾਨੂੰ ਤੁਸੀਂ ਵਿਦ ਐਗਜ਼ਾਮਪਲਸ ਦੇਣਾ ਹੈ ਤਾਂ ਜੋ ਹੋ- ਕੋਈ ਘਰ ਅ, ਜਿਹੜੇ ਹੈ ਉੱਜੜਨੋਂ ਬਚ ਜਾਣ।
ਨਸ਼ੇ ਦਾ ਨਾ ਜੀ, ਆਪਣੇ ਪਹਿਲਾਂ ਤਾਂ ਸੀ ਮਾਲਵੇ ਦੇ ਵਿੱਚ, ਮੇਰੀ ਜੌਬ ਮੋਸਟਲੀ ਮਾਲਵੇ ਦੀ ਹੈ, ਮੈਂ ਤਾਂ ਉੱਥੋਂ ਦਾ ਹੀ ਦੱਸ ਸਕਦਾ ਕਿਉਂਕਿ ਮੈਨੂੰ ਮਾਝੇ ਦਾ ਨਹੀਂ ਪਤਾ।
ਜੀ।
ਆਪਣੇ ਏਰੀਏ 'ਚ, ਹਾਂ, ਮਾਲਵੇ 'ਚ ਨਸ਼ਾ ਆਇਆ ਜਿਹੜਾ ਚਿੱਟਾ ਆਇਆ ਸਪੈਸ਼ਲੀ, ਗੋਲੀਆਂ ਪਹਿਲਾਂ ਆਈਆਂ ਸੀ, ਚਿੱਟਾ ਜਿਹੜਾ ਆਇਆ ਇਹ ਦਸ ਦੇ ਲਗਭਗ ਜੇ ਆਇਆ, ਦੋ ਹਜ਼ਾਰ ਦਸ, ਬਾਰਾਂ, ਤੇਰਾਂ ਇਸ ਤਰ੍ਹਾਂ ਜੇ ਆਇਆ।
ਨਹੀਂ, ਤੁਸੀਂ ਸਾਡੇ ਨਾਲ ਆਪਦੇ ਤਜਰਬੇ ਸ਼ੇਅਰ ਕਰਨੇ ਆ। ਹੂੰ
ਕਿਸੇ 'ਚ ਚਾਰ ਸਾਲ ਪਹਿਲਾਂ ਵੀ ਆ ਗਿਆ, ਮਤਲਬ ਇੱਥੇ ਜੇ ਆਇਆ। ਬਾਕੀ ਨਸ਼ਿਆਂ ਦਾ ਤਾਂ ਸਰ ਜਾਂਦਾ ਸੀ।
ਹੂੰ
ਜਦੋਂ ਚਿੱਟਾ ਆਇਆ, ਜਦੋਂ ਚਿੱਟਾ ਪੀਣ ਲੱਗ ਗਏ ਤੇ ਪੇਰੈਂਟਸ ਨੂੰ ਪਤਾ ਲੱਗਦਾ, ਤੇ ਬਹੁਤੇ ਪੇਰੈਂਟਸ ਦੀ ਜਿਹੜੀ ਅਪਰੋਚ ਹੈ ਉਹਦੀ ਇਹ ਹੁੰਦਾ ਸੀ, ਮੁੰਡਾ ਵਿਆਹ ਦਿਓ ਤੇ ਇਹਨੂੰ ਜਦੋਂ ਕਬੀਲਦਾਰੀ ਗਲ ਪਊਗੀ ਤੇ ਆਪੇ ਬੰਦਾ ਬਣ ਜਾਊਗਾ। ਹੁਣ ਤੁਸੀਂ ਇਹ ਦੇਖੋ ਵੀ ਕੁੜੀ ਵਿਆਹੀ ਆਈ ਹੋਵੇ ਤੇ ਮੁੰਡਾ ਤੋਂ ਚਿੱਟਾ ਪੀ ਕੇ ਛੱਡ ਕੇ, ਪਹਿਲੇ ਦਿਨ ਹੀ ਛੱਡ ਕੇ ਤੇ ਉਹ ਦੋਸਤਾਂ ਕੋਲੇ ਚਿੱਟਾ ਪੀਣ ਗਿਆ ਹੋਵੇ ਤੇ ਚਿੱਟਾ ਪੀ ਕੇ ਉਹ ਤੋਂ ਤੋਂ ਮੁੜ ਕੇ ਖੜਾ ਨਾ ਹੋਇਆ ਜਾਂਦਾ ਹੋਵੇ, ਤੇ ਕੁੜੀ ਦੇ ਕੀ ਸੁਪਨੇ, ਹਾਂ ਹੁੰਦੇ ਹੀ ਨਹੀਂ, ਉਹਦੇ ਸੁਪਨੇ ਕੀ ਰਹਿਣਗੇ।
ਉਹਦੀਆਂ ਲੱਤਾਂ ਭਾਰੀ ਨਾ ਝੱਲਦੀਆਂ ਹੁਣ ਮਤਲਬ। ਹੂੰ
ਇਹ ਘਟਨਾ ਮਤਲਬ ਵਾਪਰੀ ਹੈ, ਇਹ ਪਹਿਲੇ ਦਿਨ ਇੱਕੋ ਦਿਨ 'ਚ ਤੇ ਸਮਾਨ ਚੁਕਾਇਆ, ਇਹ ਪਹਿਲੇ ਦਿਨ ਸਮਾਨ ਚੁਕਾਇਆ, ਇਹ ਸਮਾਣੇ ਦੀ ਆ।
ਕਿੱਥੋਂ ਦੀ ਘਟਨਾ ਇਹ? ਮਤਲਬ ਵਿਦਨ ਚੌਵੀ ਜਾਂ ਅਠਤਾਲੀ ਆਵਰਸ।
ਚੌਵੀ ਆਵਰ ਜੋ ਕੁੜੀ ਨੂੰ ਪਤਾ ਲੱਗ ਗਿਆ ਵੀ ਰਾਤ ਦਾ ਸੀ ਤੇ ਹੋ ਨਹੀਂ ਸਕਦਾ, ਉਹਨੇ ਆਪਦੇ ਪੇਰੈਂਟਸ ਨੂੰ ਕਿਹਾ, ਮਿਲ ਵੀ ਨਹੀਂ ਸਕੇ, ਮਤਲਬ ਮੁੜ ਕੇ ਉਹ ਮਿਲੇ ਵੀ ਨਹੀਂ।
ਹੂੰ ਹੂੰ
ਤੇ ਚੰਗਾ ਹੋ ਗਿਆ ਮੈਂ ਤਾਂ ਕਹਿੰਦਾ, ਜੇ ਨਹੀਂ ਕੁੜੀ ਦੀ ਅਜੇ ਵੀ ਇੱਜ਼ਤ ਬਚ ਗਈ।
ਤੁਸੀਂ ਉਦੋਂ ਕੀ ਲੱਗੇ ਹੋਏ ਸੀ?
ਮੈਂ ਡੀਐਸਪੀ ਸੀ ਉਦੋਂ।